ਖਿਦਰਾਣਾ live 'ਚ ਆਪ ਸਭ ਦਾ ਸਵਾਗਤ। ਸ਼੍ਰੀ ਮੁਕਤਸਰ ਸਾਹਿਬ।
ਅੱਜ ਮੈਂ ਸੂਬਾ ਪ੍ਰਧਾਨ ਅਮਰਜੀਤ ਕੌਰ, ਸਾਂਝੇ ਫਰੰਟ ਦੀ ਕਨਵੀਨਰ, ਅ, ਦਫ਼ਤਰ ਸੋਲਾਂ ਅੱਸੀ ਬਾਈ ਵੀ ਚੰਡੀਗੜ੍ਹ। ਜੋ ਅੱਜ ਸਾਡਾ ਇਕੱਠਿਆਂ ਹੋਣ ਦਾ ਮਕਸਦ ਆ, ਸਰਕਾਰ ਨੇ ਇੱਕ ਸਾਡੀਆਂ ਆਸ਼ਾ ਵਰਕਰ ਭੈਣਾਂ ਤੇ ਦੋ ਹਜ਼ਾਰ ਅੱਠ ਚ ਭਰਤੀ ਹੋਈਆਂ ਸੀ, ਜਿਹੜਾ ਸਿਹਤ ਮਹਿਕਮੇ ਦਾ ਇਹਨਾਂ ਤੋਂ ਕੰਮ ਲਿਆ ਜਾਂਦਾ ਤੇ ਉਹਦੇ ਤੇ ਲਗਾਤਾਰ ਪੰਦਰਾਂ ਸੋਲਾਂ ਸਾਲ ਕੰਮ ਕਰਾ ਕੇ ਇੱਕ ਪਾਲਿਸੀ ਤਿਆਰ ਕਰਤੀ ਇਹਨਾਂ ਨੇ। ਇਕੱਤੀ ਮਾਰਚ ਨੂੰ ਕੁੜੀਆਂ ਨੂੰ, ਸਾਡੀਆਂ ਭੈਣਾਂ ਨੂੰ ਬਿਨਾਂ ਪੁੱਛਿਆਂ ਦੱਸਿਆਂ ਟਾਕ ਟੇਬਲ ਇਹਨਾਂ ਨੇ ਸੇਵਾ ਮੁਕਤ ਕੀਤਾ। ਉਸ ਦਾ ਪੰਜਾਬ ਭਰ ਦੀਆਂ ਸੈਂਕੜੇ ਭੈਣਾਂ ਨੇ ਵਿਰੋਧ ਕੀਤਾ ਤੇ ਲਗਾਤਾਰ ਅਸੀਂ ਸਰਕਾਰ ਦੇ ਨਾਲ ਲੜਾਈ ਕੀਤੀ ਵੀ ਜਿਹੜੀ ਅਠਵੰਜਾ ਦੀ ਪਾਲਿਸੀ ਹੈ ਵੀ ਇਹਨੂੰ ਰੱਦ ਕੀਤਾ ਜਾਵੇ। ਜੇ ਅਠਵੰਜਾ ਦੇ ਵਿੱਚ ਸਾਨੂੰ ਤੁਸੀਂ ਅਠਵੰਜਾ ਦੀ ਪਾਲਿਸੀ ਸਾਡੇ ਤੇ ਲਾਗੂ ਕਰਦੇ ਆ ਤਾਂ ਸਾਨੂੰ ਫਿਰ ਮੁਲਾਜ਼ਮ ਕਰਾਰ ਮੰਨੋ, ਤੇ ਮੁਲਾਜ਼ਮ ਕਰਾਰ ਮੰਨ ਕੇ ਸਾਨੂੰ ਰੈਗੂਲਰ ਕਰੋ ਤੇ ਸਾਨੂੰ ਤਨਖਾਹ ਦਿਓ ਘੱਟੋ ਘੱਟ ਅਠਾਈ ਹਜ਼ਾਰ ਰੁਪਇਆ। ਅਸੀਂ ਨਹੀਂ ਕਹਿੰਦੇ, ਕਾਨੂੰਨ ਕਹਿੰਦਾ ਵੀ ਅਸੀਂ ਕਾਨੂੰਨ ਮੁਤਾਬਕ ਇਹਨਾਂ ਤੋਂ ਮੰਗਿਆ ਤਾਂ ਇਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਵੀ ਤੁਸੀਂ ਇੱਕ ਕੇਂਦਰ ਦੀ ਸਕੀਮ ਆ, ਤੁਸੀਂ ਵਲੰਟੀਅਰ ਆ, ਤੁਸੀਂ ਮੁਲਾਜ਼ਮ ਨਹੀਂ, ਤੁਹਾਡੀ ਉਮਰ ਹੱਦ ਵਧਾਈ ਜਾ ਸਕਦੀ ਆ। ਤਾਂ ਅਸੀਂ ਫਿਰ ਸਰਕਾਰ ਨੂੰ ਬੇਨਤੀ ਕੀਤੀ ਵੀ ਘੱਟੋ ਘੱਟ ਸਾਡੀ ਜਿਹੜੀ ਉਮਰ ਹੱਦ ਉਹਨੂੰ ਪੈਂਹਠ ਕਰੋ ਤੇ ਪੈਂਹਠ ਤੇ ਸਾਡੀਆਂ ਭੈਣਾਂ ਨੂੰ ਘਰੇ ਤੋਰਨ ਵੇਲੇ ਪੰਜ ਲੱਖ ਰੁਪਇਆ ਸਹਾਇਤਾ ਫੰਡ ਦਿਓ, ਪਲੱਸ ਜਾਂਦੀਆਂ ਨੂੰ ਘਰ ਇਹਨਾਂ ਦੀ ਪੈਨਸ਼ਨ ਲਾਓ। ਤਾਂ ਸਰਕਾਰ ਨੇ ਲਗਾਤਾਰ ਅਸੀਂ ਜਦੋਂ ਰੋਸ ਮੁਜ਼ਾਹਰੇ ਕੀਤੇ ਤੇ ਸਾਡੇ ਰੋਸ ਮੁਜ਼ਾਹਰਿਆਂ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਸੀਂ ਸੌ ਕੁੜੀ ਦਾ ਡੈਪੂਟੇਸ਼ਨ ਲੈ ਕੇ ਸਿਹਤ ਮੰਤਰੀ ਜੀ ਦੇ ਗਏ, ਉੱਥੇ ਵੀ ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਮੁੱਖ ਮੰਤਰੀ ਰਾਹੀਂ ਸਿਹਤ ਮਿਸ਼ਨ ਡਾਇਰੈਕਟਰ ਨੂੰ ਅਤੇ ਫਿਰ ਸਿਹਤ ਮੰਤਰੀ ਜੀ ਨੂੰ, ਸਿਹਤ ਡਿਪਾਰਟ ਦੇ ਕੁੱਲ ਮਤਲਬ ਅਮਲੇ ਨੂੰ ਅਸੀਂ ਮੰਗ ਪੱਤਰ ਭੇਜੇ, ਮੇਲਾਂ ਕੀਤੀਆਂ, ਕੋਈ ਸੁਣਵਾਈ ਨਾ ਹੋਈ। ਫਿਰ ਅਸੀਂ ਜੂਨ ਮਹੀਨੇ ਦੇ ਵਿੱਚ ਅੱਤ ਦੀ ਗਰਮੀ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਰੱਖਿਆ, ਜਿਹਦੇ ਵਿੱਚ ਅਸੀਂ ਕੰਮਾਂ ਦਾ ਸਾਰਿਆਂ ਦਾ ਬਾਈਕਾਟ ਕੀਤਾ। ਪੂਰੇ ਪੰਜਾਬ ਤੋਂ ਅਸੀਂ ਸਾਂਝੇ ਫਰੰਟ ਤੋਂ ਲਗਾਤਾਰ ਅਸੀਂ ਛੱਬੀ ਤਰੀਕ, ਇੱਕੀ ਤਰੀਕ ਤੋਂ ਅਠਾਈ ਤਰੀਕ ਤੱਕ ਉਹ ਰੋਸ ਪ੍ਰਦਰਸ਼ਨ ਜਾਰੀ ਕੀਤਾ। ਉਹਦੇ ਚੱਲਦਿਆਂ ਚੱਲਦਿਆਂ ਇੱਕ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਬਲਵੀਰ ਸਿੰਘ ਜੀ ਨਾਲ ਮੀਟਿੰਗ ਮਿਲੀ। ਉਹ ਮਾਨਯੋਗ ਸਾਡੇ ਪੰਜਾਬ ਦੇ ਜਿਹੜੇ ਸਪੀਕਰ ਸਾਹਿਬ ਆ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੇ ਸਾਡੀ ਮੀਟਿੰਗ ਕਢਾਈ। ਉਸ ਮੀਟਿੰਗ ਦੇ ਵਿੱਚ ਥੋੜ੍ਹਾ ਜਿਹਾ ਵਿਸ਼ਵਾਸ ਦਿੱਤਾ ਗਿਆ ਵੀ ਜਲਦ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਨਾਲ ਤੁਹਾਡੀ ਮੀਟਿੰਗ ਕਰਾਈ ਜਾਏਗੀ, ਉਸ ਦੇ ਵਿੱਚ ਤੁਹਾਡੇ ਸਾਰੇ ਹੱਲ ਹੋਣਗੇ। ਤਾਂ ਸਾਡੀ ਇੱਕ ਮੀਟਿੰਗ ਅਠਾਈ ਜੂਨ ਨੂੰ ਕਵਾਨਾ ਕਲੱਬ ਦੇ ਵਿੱਚ ਹੋਈ ਤੇ ਇਹਨਾਂ ਨੇ ਸਾਡੀਆਂ ਤਿੰਨ ਮੰਗਾਂ ਨੂੰ ਹਰੀ ਝੰਡੀ ਦਿੱਤੀ। ਉਹਦੇ ਵਿੱਚ ਜਿਹੜੀਆਂ ਅਠਵੰਜਾ ਦੀਆਂ ਭੈਣਾਂ ਸੀ, ਉਹਨਾਂ ਨੂੰ ਇਹਨਾਂ ਨੇ ਬਾਹਠ ਨੂੰ ਕਰਨ ਲਈ ਸਾਨੂੰ ਯਕੀਨੀ ਬਣਾਇਆ, ਪਲੱਸ ਜਿਹੜੀਆਂ ਫੈਸਿਲਿਟੇਟਰ ਭੈਣਾਂ ਸਾਡੇ ਉੱਪਰ ਜਿਹੜੀਆਂ ਸਾਡੀ ਰਿਪੋਰਟ ਲੈ ਰਹੀਆਂ, ਉਹਨਾਂ ਦੇ ਭੱਤੇ ਦੇ ਵਿੱਚ ਹਜ਼ਾਰ ਰੁਪਏ ਦਾ ਵਾਧਾ ਕਰਨ ਦਾ ਤੇ ਜਿਹੜੀਆਂ ਭੈਣਾਂ ਸੇਵਾ ਮੁਕਤ ਕੀਤੀਆਂ ਇਹਨਾਂ ਨੂੰ ਮੁੜ ਤੋਂ ਬਹਾਲ ਕਰਨ ਦਾ, ਇਹ ਤਿੰਨੇ ਮੰਗਾਂ ਨੂੰ ਹਰੀ ਝੰਡੀ ਦਿੱਤੀ ਸੀ। ਇਹ ਵੀ ਇਸ ਨੂੰ ਵੀ ਇਸ ਮੰਗ ਨੂੰ ਵੀ ਤਕਰੀਬਨ ਚਾਰ ਮਹੀਨੇ ਹੋ ਗਏ ਸੀ ਤੇ ਇਹ ਸਾਡਾ ਜਿਹੜਾ ਨੋਟੀਫਿਕੇਸ਼ਨ ਸੀ ਜਾਰੀ ਨਹੀਂ ਸੀ ਹੋਇਆ। ਹੁਣ ਇਹ ਜਿਹੜੀਆਂ ਜਿਮਨੀ ਚੋਣਾਂ ਆਈਆਂ ਸੀ, ਜਿਮਨੀ ਚੋਣਾਂ ਦੇ ਵਿੱਚ ਅਸੀਂ ਲਗਾਤਾਰ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਮੰਗ ਪੱਤਰ ਦਿੱਤੇ, ਨੋਟਿਸ ਦਿੱਤੇ ਵੀ ਪਲੀਜ਼ ਸਾਡਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਅਖੀਰ ਨੂੰ ਜਦੋਂ ਸਾਡਾ ਫੇਰ ਵੀ ਨੋਟੀਫਿਕੇਸ਼ਨ ਜਾਰੀ ਨਾ ਹੋਇਆ, ਅਸੀਂ ਬਰਨਾਲੇ ਤੇਰਾਂ ਤਰੀਕ ਨੂੰ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ, ਨਾਲ ਨੋਟਿਸ ਦਿੱਤਾ ਵੀ ਅਸੀਂ ਅਠਾਰਾਂ ਤਰੀਕ ਨੂੰ ਰੋਸ ਪ੍ਰਦਰਸ਼ਨ ਕਰਾਂਗੇ, ਸੋਲਾਂ ਨੂੰ, ਸੌਰੀ, ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਉਹਦੇ ਜਿਹੜੇ ਸਿੱਟੇ ਨਿਕਲਣਗੇ ਸਰਕਾਰ ਖੁਦ ਜ਼ਿੰਮੇਵਾਰ ਹੋਏਗੀ। ਉਹ ਸਾਡਾ ਜਿਹੜਾ ਨੋਟਿਸ ਸੀ ਉਹਦੇ ਤੇ ਕੋਈ ਵੱਡਾ ਅਮਲ ਨਾ ਹੋਇਆ ਤੇ ਸਾਨੂੰ ਮਜਬੂਰੀ ਦੇ ਵਿੱਚ ਸੋਲਾਂ ਤਰੀਕ ਨੂੰ ਸਾਨੂੰ ਮਜਬੂਰੀ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਾਡੀਆਂ ਭੈਣਾਂ ਨੂੰ ਲਗਾਤਾਰ ਸਵੇਰ ਤੋਂ ਲੈ ਕੇ ਪੰਜਾਬ ਭਰ ਦੀਆਂ ਸੈਂਕੜੇ ਭੈਣਾਂ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਤਾੜਿਆ ਗਿਆ, ਤਾਲੇ ਲਗਾਏ ਗਏ, ਸਾਨੂੰ ਬਾਹਰ ਨਹੀਂ ਨਿਕਲਣ ਦਿੱਤਾ ਗਿਆ, ਕਿਉਂਕਿ ਕਹਿੰਦੇ ਇੱਥੇ ਅੱਜ ਕੇਜਰੀ ਸਾਹਿਬ ਜੀ ਤੇ ਮਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਆ। ਅਸੀਂ ਕਿਹਾ ਵੀ ਸਾਡਾ ਕੋਈ ਇਹ ਮਕਸਦ ਨਹੀਂ ਰੋਡ ਸ਼ੋਅ ਖਰਾਬ ਕਰਨ ਦਾ, ਸਾਡਾ ਮਕਸਦ ਸਿਰਫ ਸਾਡਾ ਨੋਟੀਫਿਕੇਸ਼ਨ ਜਾਰੀ ਕਰਾਉਣ ਦਾ, ਉਹਦੀ ਸਾਨੂੰ ਡਿਟੇਲ ਦੇ ਦਿਓ, ਲੈਟਰ ਦੇ ਦਿਓ, ਚੋਣਾਂ ਤੋਂ ਪਹਿਲਾਂ ਦੀ ਲੈਟਰ ਦੇ ਦਿਓ, ਵੀਹ ਦੀਆਂ ਚੋਣਾਂ ਸਾਨੂੰ ਪਹਿਲਾਂ ਲੈਟਰ ਦਿਓ, ਸਾਡੀ ਮੀਟਿੰਗ ਦੀ ਨੋਟੀਫਿਕੇਸ਼ਨ ਜਾਰੀ ਕਰੋ, ਅਸੀਂ ਆਪਣੇ ਪ੍ਰੋਗਰਾਮ ਨੂੰ ਮੁਲਤਵੀ ਕਰ ਦਿੰਦੇ ਹਾਂ। ਪਰ ਨਹੀਂ ਕੋਈ, ਅਸੀਂ ਮਜਬੂਰੀ ਦੇ ਵਿੱਚ ਲਗਾਤਾਰ ਭੁੱਖੇ ਤੇ ਸਾਰੀ ਦਿਹਾੜੀ ਲੱਗੇ ਰਹੇ। ਫਿਰ ਜਦੋਂ ਸਾਡੀ ਕੋਈ ਸੁਣਵਾਈ ਨਾ ਹੋਈ ਤਾਂ ਅਸੀਂ ਤੇਰਾਂ ਭੈਣਾਂ ਪੰਜਾਬ ਦੇ ਵਿੱਚੋਂ ਭੁੱਖ ਹੜਤਾਲ ਤੇ ਬਿਠਾਈਆਂ, ਅੜਤਾਲੀ ਘੰਟੇ ਦੀ ਅਸੀਂ ਭੁੱਖ ਹੜਤਾਲ ਲਈ ਭੈਣਾਂ ਬਿਠਾਈਆਂ। ਫਿਰ ਉਹ ਸਾਡੀ ਭੁੱਖ ਹੜਤਾਲ ਦਾ ਇਹਨਾਂ ਨੂੰ ਲਗਾਤਾਰ ਝਟਕਾ ਲੱਗਿਆ ਤੇ ਅਸੀਂ ਸਹੁੰ ਖਾ ਕੇ ਬੈਠੀਆਂ ਸੀ ਵੀ ਅਸੀਂ ਇੱਥੋਂ ਉੱਠਣਾ ਨਹੀਂ, ਰਾਤ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਾਡੀਆਂ ਭੈਣਾਂ ਦੇ ਨਾਲ ਅਣਸੁਖਾਵੀਂ ਘਟਨਾ ਹੁੰਦੀ ਹੈ ਉਸ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਫਿਰ ਮਾਨਯੋਗ ਤਹਿਸੀਲਦਾਰ ਸਾਹਿਬ ਜੀ ਨੇ ਇੱਕ ਸਾਨੂੰ ਅਠਾਰਾਂ ਤਰੀਕ ਦੀ ਮੀਟਿੰਗ ਨਾਲ ਹੀ ਲਿਖਤੀ ਰੂਪ ਦੇ ਵਿੱਚ ਦਿੱਤੀ ਤੇ ਉਹ ਮੀਟਿੰਗ ਤੇ ਅਸੀਂ ਜਦੋਂ ਗਏ ਸਿਹਤ ਸਿਹਤ ਕਲਿਆਣ ਭਲਾਈ ਦਫ਼ਤਰ ਦੇ ਵਿੱਚ ਸਾਡੀ ਸਾਡੇ ਮਾਨਯੋਗ ਡਾਇਰੈਕਟਰ ਜਸਵੀਰ ਸਿੰਘ ਔਲਖ ਜੀ ਪਲੱਸ ਸਾਡੇ ਐਮ ਡੀ ਮੈਡਮ ਮੋਨਕਾ ਜੀ ਤੇ ਨਾਲ ਸਾਰੀ ਟੀਮ ਸੀ, ਤੇ ਉਹਦੇ ਵਿੱਚ ਇਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਦਾ ਸਾਨੂੰ ਨੋਟੀਫਿਕੇਸ਼ਨ ਦਿਖਾਇਆ ਗਿਆ ਤੇ ਵਾਅਦਾ ਕੀਤਾ ਗਿਆ ਤੇ ਤੇਈ ਤਰੀਕ ਨੂੰ ਚੋਣ ਜਾਬਤਾ ਖਤਮ ਹੁੰਦਿਆਂ ਹੀ ਤੁਹਾਡਾ ਇਹ ਜਿਹੜਾ ਲੈਟਰ ਆ ਜਾਰੀ ਕੀਤਾ ਜਾਏਗਾ। ਉਹ ਸਾਡਾ ਲੈਟਰ ਆ ਜਿਹੜਾ ਛੱਬੀ ਤਰੀਕ ਨੂੰ ਉਹਨਾਂ ਨੇ ਜਾਰੀ ਕੀਤਾ ਏ, ਪਰ ਸਾਡੀ ਜਿਹੜੀ ਚਿੱਠੀ ਹੈ ਚੌਦਾਂ ਦਸ ਦੀ ਲਾਗੂ ਹੋਈ ਵੀ ਆ, ਛੱਬੀ ਗਿਆਰਾਂ ਛੱਬੀ ਗਿਆਰਾਂ ਨੂੰ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਅਸੀਂ ਸਾਡੀਆਂ ਭੈਣਾਂ ਨੇ ਬਹੁਤ ਹੀ ਜਿਹੜੀਆਂ ਅਠਵੰਜਾ ਦੀ ਪਾਲਿਸੀ ਚ ਆਉਂਦੀਆਂ, ਉਹਨਾਂ ਨੇ ਬਹੁਤ ਤਸ਼ੱਦਦ ਝੱਲੀ ਆ। ਉਹਨਾਂ ਨੇ ਆਪਣੇ ਜਿਹੜੇ ਬਣਦੇ ਇਨਸੈਂਟਿਵ ਆ, ਉਹਨਾਂ ਦਾ ਖੋਰਾ ਖਾਧਾ, ਪਲੱਸ ਜਿਹੜਾ ਪੱਚੀ ਸੌ ਰੁਪਇਆ ਸਰਕਾਰ ਫਿਕਸ ਦੇ ਰਹੀ ਆ, ਉਹਦਾ ਵੀ ਸਾਡੀਆਂ ਭੈਣਾਂ ਨੂੰ ਘਾਟਾ ਪਿਆ। ਸਾਡੀਆਂ ਭੈਣਾਂ ਤੇ ਲਗਾਤਾਰ ਇਹ ਸਰਕਾਰ ਨੇ ਦੂਹਰੀ ਨੀਤੀ ਦੂਹਰੀ ਨੀਤੀ ਦਾ ਜਿਹੜਾ ਇਹ ਕੁਹਾੜਾ ਚਲਾਇਆ ਸੀ, ਇੱਕ ਪਾਸੇ ਇਨਸੈਂਟਿਵ ਕੱਟ ਤੇ ਤੇ ਇੱਕ ਪਾਸੇ ਸੇਵਾ ਮੁਕਤ ਕਰਤੀਆਂ। ਤੇ ਬੜਾ ਇੰਨੇ ਅੱਠ ਮਹੀਨੇ ਬੜੇ ਔਖੇ ਉਹਨਾਂ ਨੇ ਬੱਚੇ ਪਾਲੇ ਆਪਣੇ। ਤੇ ਅਸੀਂ ਸਾਡੀਆਂ ਭੈਣਾਂ ਨੂੰ ਅੱਜ ਕੱਲ੍ਹ ਇਹ ਦੁਬਾਰਾ ਬਹਾਲ ਕਰਵਾਇਆ ਏ। ਦੋ ਨੂੰ ਸਾਡੀਆਂ ਭੈਣਾਂ ਦੋ ਤਰੀਕ ਨੂੰ, ਦੋ ਬਾਰਾਂ ਨੂੰ ਬਹਾਲ ਹੋ ਗਈਆਂ ਸਬ ਸੈਂਟਰਾਂ ਤੇ। ਸਾਡੀਆਂ ਮਾਨਯੋਗ ਸਤਿਕਾਰਯੋਗ ਏਐਨਐਮ ਭੈਣ ਜੀਆਂ ਰਾਹੀਂ ਸਾਡੀਆਂ ਭੈਣਾਂ ਜਿਹੜੀਆਂ ਅਠਵੰਜਾ ਦੀਆਂ, ਜਿਹੜੀਆਂ ਸਾਡੇ ਨਾਲ ਪਲੱਸ ਅੱਜ ਹਾਜ਼ਰ ਖੜੀਆਂ, ਇਹ ਭੈਣਾਂ ਸਾਡੀਆਂ ਨਿਯੁਕਤ ਹੋ ਗਈਆਂ, ਦੁਬਾਰਾ ਬਹਾਲ ਹੋ ਗਈਆਂ। ਤੇ ਅਸੀਂ ਨਾਲ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ, ਇਹ ਜਿਹੜੀਆਂ ਸਾਡੀਆਂ ਭੈਣਾਂ ਅਠਵੰਜਾ ਸਾਲ ਦੀਆਂ ਅੱਜ ਦੁਬਾਰਾ ਬਹਾਲ ਹੋਈਆਂ, ਕੋਈ ਵੀ ਭੈਣ ਜਿਹੜੀ ਸਾਡੀ ਭੈਣ ਜਾ ਕੇ ਬਾਹਠ ਸਾਲ ਤੇ ਸੇਵਾ ਮੁਕਤ ਹੋਏਗੀ, ਭੈਣਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਵੀ ਸਰਕਾਰ ਤੋਂ ਅਸੀਂ ਗੁਆਂਢੀ ਦੇਸ਼ ਦੀ ਤਰ੍ਹਾਂ ਸਾਡੇ ਜਿਵੇਂ ਹਰਿਆਣਾ ਉਹ ਦੋ ਲੱਖ ਰੁਪਇਆ ਸਾਡੀਆਂ ਭੈਣਾਂ ਨੂੰ ਦੇ ਰਿਹਾ, ਸਾਡੀਆਂ ਭੈਣਾਂ ਨੂੰ ਜਾਣ ਤੇ ਅਸੀਂ ਗ੍ਰੈਜੂਟੀ ਜ਼ਰੂਰ ਜ਼ਰੂਰ ਦਵਾਵਾਂਗੇ। ਇਸੇ ਤਰ੍ਹਾਂ ਹੀ ਅਸੀਂ ਲੜਦੇ ਰਵਾਂਗੇ। ਤੇ ਨਾਲ ਹੀ ਸਾਡੀਆਂ ਭੈਣਾਂ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਪਹਿਲਾਂ ਸਿਹਤ ਮਹਿਕਮੇ ਵਿੱਚ ਇਹ ਕੰਮ ਕਰਦੀਆਂ ਸੀ ਆਪਣੀ ਇਮਾਨਦਾਰੀ ਨਾਲ, ਹੁਣ ਵੀ ਉੱਦਾਂ ਹੀ ਸਿਹਤ ਮਹਿਕਮੇ ਦਾ ਕੰਮ ਕਰਨਗੀਆਂ। ਜਿਹੜੀਆਂ ਅਠਵੰਜਾ ਦੀ ਪਾਲਿਸੀ ਵਾਲੀਆਂ ਭੈਣਾਂ ਅੱਜ ਦੁਬਾਰੇ ਬਹਾਲ ਹੋਈਆਂ, ਉਹ ਸਾਡੇ ਵਿੱਚ ਮੌਜੂਦ ਆ ਜੀ। ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਸੱਚ। ਅੱਜ ਬੜੀ ਖੁਸ਼ੀ ਦੀ ਗੱਲ ਆ, ਸਾਡੀਆਂ ਜਿਹੜੀਆਂ ਆਸ਼ਾ ਵਰਕਰ ਭੈਣਾਂ ਨੂੰ ਅਸੀਂ ਲਗਾਤਾਰ ਲੜਾਈ ਲੜ ਕੇ ਅਸੀਂ ਵੀਹ ਪਰਸੈਂਟ ਦਾ ਕੋਟਾ ਦਵਾਇਆ ਸੀਗਾ ਵੀ ਜਿਹੜੀਆਂ ਆਸ਼ਾ ਵਰਕਰ ਏਐਨਐਮ ਦੇ ਪੇਪਰ ਪਾਸ ਕਰਨਗੀਆਂ ਤੇ ਉਹ ਸਾਡੀਆਂ ਭੈਣਾਂ ਏਐਨਐਮ ਦੀ ਭਰਤੀ ਵੇਲੇ ਪੇਪਰ ਦੇਣਗੀਆਂ। ਉਹ ਵੀ ਸਾਡੀ ਤਮੰਨਾ ਅੱਜ ਪੂਰੀ ਹੋਈ ਆ। ਬੜੇ ਲੰਮੇ ਸੰਘਰਸ਼ ਦੇ ਨਾਲ ਸਾਡੀਆਂ ਭੈਣਾਂ ਨੇ ਮਲਟੀਪਰਪਜ਼ ਦੇ ਪੇਪਰ ਦਿੱਤੇ ਤੇ ਅੱਜ ਸਾਡੀਆਂ ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਚੋਂ ਇੱਕ ਸੌ ਸੱਤਰ ਕੁੜੀਆਂ ਅੱਜ ਪੰਜਾਬ ਦੇ ਵਿੱਚ ਪਲੱਸ ਆਂਗਣਵਾੜੀ ਪਲੱਸ ਆਮ ਏਐਨਐਮਜ ਨੂੰ ਮਾਨਯੋਗ ਡਾਕਟਰ ਬਲਵੀਰ ਸਿੰਘ ਜੀ, ਮੁੱਖ ਮੰਤਰੀ ਪੰਜਾਬ ਪਟਿਆਲਾ ਵਿਖੇ ਉਹਨਾਂ ਨੂੰ ਅੱਜ ਆਰਡਰ ਦੇ ਰਹੇ ਆ। ਤੇ ਅਸੀਂ ਸਾਡੀਆਂ ਭੈਣਾਂ ਨੂੰ, ਪੰਜਾਬ ਭਰ ਦੀਆਂ ਨੂੰ ਵੀ ਇਸ ਮਸਲੇ ਤੇ ਵੀ ਅਸੀਂ ਵਧਾਈ ਦਿੰਦੇ ਆ ਕਿ ਅਸੀਂ ਜਿਹੜੀਆਂ ਜੰਗਾਂ ਲੜੀਆਂ, ਤੁਹਾਡੇ ਸੰਘਰਸ਼ਾਂ ਦੇ ਨਾਲ ਲੜੀਆਂ, ਤੁਹਾਡੀ ਬੜੀ ਵੱਡੀ ਬਦੌਲਤ ਆ ਭੈਣਾਂ ਨੂੰ ਕੋਟੇ ਦਿਵਾਉਣੇ, ਭੈਣਾਂ ਨੂੰ ਹਰ ਜਗ੍ਹਾ ਦੇ ਉੱਤੇ ਜਿੱਤ ਪ੍ਰਾਪਤ ਕਰਾਉਣੀ। ਤੇ ਅੱਜ ਅਸੀਂ ਬੜੇ ਉਹ ਸਰਕਾਰ ਦੇ ਵੀ ਅਸੀਂ ਧੰਨਵਾਦੀ ਹਾਂ। ਤੇ ਜਿਹੜੀ ਅੱਜ ਸਾਡੀਆਂ ਭੈਣਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਆ, ਉਹ ਭੈਣ ਜੀ ਮਨਜੀਤ ਕੌਰ ਦੀ ਅਗਵਾਈ ਦੇ ਵਿੱਚ ਮੇਲ ਤੇ ਫੀਮੇਲ ਦੇ ਪੰਜਾਬ ਦੇ ਪ੍ਰਧਾਨ ਆ। ਅੱਜ ਮੈਂ ਆਪਣੀਆਂ ਅਠਵੰਜਾ ਸਾਲ ਦੀਆਂ ਪਾਲਿਸੀ ਵਾਲੀਆਂ ਭੈਣਾਂ ਨੂੰ ਇੱਥੇ ਦੁਬਾਰੇ ਬਹਾਲ ਕਰਾਉਣਾ ਸੀ ਤੇ ਮੇਰੀ ਗੈਰਹਾਜ਼ਰੀ ਦੇ ਵਿੱਚ ਮੈਂ ਆਪਣੀ ਵੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਆ। ਅਸੀਂ ਭੈਣ ਜੀ ਮਨਜੀਤ ਕੌਰ ਦਾ ਵੀ ਧੰਨਵਾਦ ਕਰਦੇ ਹਾਂ। ਸਾਡੀ ਯੂਨੀਅਨ ਦੇ ਨਾਲ ਨਾਲ ਸਾਡੀਆਂ ਆਸ਼ਾ ਵਰਕਰਾਂ ਦੀਆਂ ਉਹਨਾਂ ਨੇ ਵੀ ਬਹੁਤ ਲੜਾਈ ਕਰਕੇ ਮੰਗਾਂ ਪ੍ਰਾਪਤ ਕਰਾਈਆਂ, ਜਿਹੜੀਆਂ ਅੱਜ ਭੈਣਾਂ ਜੁਆਇਨ ਹੋ ਰਹੀਆਂ। ਇਹਦੇ ਲਈ ਸਾਡੀ ਮਨਜੀਤ ਭੈਣ ਜੀ ਨੇ ਵੀ ਬਹੁਤ ਜਦੋਜਹਿਦ ਕੀਤੀ ਆ। ਅਸੀਂ ਲਗਾਤਾਰ ਇਹ ਰਾਬਤਾ ਰੱਖਿਆ ਕਿ ਸਾਡੀਆਂ ਜਿਹੜੀਆਂ ਇੱਕ ਸੌ ਸੱਤਰ ਕੁੜੀਆਂ ਅੱਜ ਬਹਾ ਨਿਯੁਕਤੀ ਪੱਤਰ ਲੈ ਰਹੀਆਂ ਤੇ ਬੜੇ ਬੜੇ ਵੱਡੇ ਮੁਸ਼ਕਲਾਂ ਦੇ ਸਾਹਮਣੇ ਕਰਨੇ ਪਏ। ਕਦੀ ਚੋਣ ਜਾਬਤਾ ਆ ਗਿਆ, ਕਦੀ ਕਿਸੇ ਵੀ ਤਰ੍ਹਾਂ ਦਾ ਕੁੜੀਆਂ ਦੀ ਵੈਰੀਫਿਕੇਸ਼ਨ ਦਾ ਫੰਡਾ ਅੜ ਜਾਂਦਾ ਸੀ। ਅੱਜ ਚਾਰ ਸੌ ਅਠਾਈ ਦੇ ਵਿੱਚ ਸਾਡੀਆਂ ਇੱਕ ਸੌ ਸੱਤਰ ਭੈਣਾਂ, ਬੜੀ ਵੱਡੀ ਮਾਣ ਦੀ ਗੱਲ ਆ, ਅੱਜ ਆਪਣੇ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ ਆਪਣਾ ਬਣਦਾ ਹਿੱਸਾ ਲੈਣਗੀਆਂ ਤੇ ਮੁਲਾਜ਼ਮ ਕਰਾਰ ਦੇ ਵਿੱਚ ਆ ਚੁੱਕੀਆਂ। ਜਿਹੜੀਆਂ ਰਹਿੰਦੀਆਂ ਭੈਣਾਂ, ਉਹਨਾਂ ਨੂੰ ਅਸੀਂ ਤੇਰਾਂ ਤਰੀਕ ਤੱਕ ਰਹਿੰਦੀਆਂ ਭੈਣਾਂ ਨੂੰ ਵੀ ਇਸੇ ਤਰ੍ਹਾਂ ਹੀ ਆਰਡਰ ਦਵਾਵਾਂਗੇ। ਨਾਲ ਇਹ ਵੀ ਵਿਸ਼ਵਾਸ ਦਿਵਾਉਂਦੇ, ਜਿੱਥੇ ਕਿਤੇ ਵੀ ਸਾਡੀ ਜਗ੍ਹਾ ਜਗ੍ਹਾ ਤੇ ਲੋੜ ਆ, ਅਸੀਂ ਤੁਹਾਡੇ ਲਈ ਹਾਜ਼ਰ ਹਾਂ ਤੇ ਲੜਦੇ ਰਹਾਂਗੇ। ਜੈ ਜਨਤਾ, ਜੈ।
ਪਾਲ ਕੌਰ, ਪਿੰਡ ਝੱਖੜਵਾਲਾ, ਯੂਨੀਅਨ ਦੇ ਜ਼ਿਲ੍ਹਾ ਕੈਸ਼ੀਅਰ। ਬੜੇ ਦੁੱਖ ਦੀ ਗੱਲ ਹੈ ਕਿ ਸਰਕਾਰ ਨੇ ਜਦੋਂ ਵੀ ਸਾਨੂੰ ਰੱਖਿਆ ਸੀਗਾ ਤਾਂ ਮਤਲਬ ਕੋਈ ਉਮਰ ਦੀ ਹੱਦ ਨਹੀਂ ਸੀ, ਕੋਈ ਇਹ ਨਹੀਂ ਸੀ ਕਿਹਾ ਗਿਆ ਵੀ ਅਠਵੰਜਾ ਸਾਲ ਤੇ ਤੁਹਾਨੂੰ ਰਿਟਾਇਰਮੈਂਟ ਕਰਾਂਗੇ। ਇੱਕਦਮ ਹੀ ਮੈਸੇਜ ਲਾ ਕੇ ਕੁੜੀਆਂ ਨੂੰ ਮਤਲਬ ਅਠਵੰਜਾ ਸਾਲ ਦੇ ਨੂੰ ਘਰ ਤੋਂ ਦਿੱਤਾ ਗਿਆ, ਨਾ ਕੁਛ ਦਿੱਤਾ ਗਿਆ। ਬਹੁਤ ਜ਼ਿਆਦਾ ਅਫਸੋਸ ਦੀ ਗੱਲ ਆ। ਪਰ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਇਹ ਗਲਤ ਹੋ ਰਿਹਾ, ਇਹ ਚੀਜ਼ ਵੀ ਨਾ ਤਾਂ ਰਿਟਾਇਰਮੈਂਟ 'ਤੇ ਕੁਛ ਦਿੱਤਾ ਜਾ ਰਿਹਾ, ਘੱਟੋ ਘੱਟ ਜੇ ਸਰਕਾਰ ਜ਼ਿਆਦਾ ਨਹੀਂ ਤਾਂ ਪੰਜ ਚਾਰ ਲੱਖ ਰੁਪਈਆ ਮਤਲਬ ਰਿਟਾਇਰਮੈਂਟ 'ਤੇ ਦੇਵੇ, ਦਸ ਹਜ਼ਾਰ ਰੁਪਈਆ ਪੈਨਸ਼ਨ ਦੇਵੇ, ਤਾਂ ਜੋ ਵਿਚਾਰੀਆਂ ਦਾ ਗੁਜ਼ਾਰਾ ਹੋ ਸਕੇ। ਇੰਨੀ ਲੜਾਈ ਲੜਦੇ ਲੜਦਿਆਂ ਬਹੁਤ ਜ਼ਿਆਦਾ ਸੰਘਰਸ਼ ਲੜਿਆ, ਥਾਂ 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 ਧਰਨੇ ਲਾਏ ਆ, ਪਰ ਨਾਲ ਹੀ ਭੁੱਖ ਹੜਤਾਲ ਰੱਖੀਆਂ, ਫਿਰ ਜਾ ਕੇ ਸਰਕਾਰ ਦੇ ਕੰਨ 'ਤੇ ਮਾੜੀ ਜਿਹੀ ਜੂੰ ਸਰਕੀ ਆ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਸਰਕਾਰ ਨੇ ਮਤਲਬ ਚਾਰ ਸਾਲ ਹੋਰ ਵਧਾਤੇ, ਅਠਵੰਜਾ ਤੋਂ ਬਾਹਠ ਸਾਲ ਕਰ ਦਿੱਤੇ ਅਤੇ ਮਤਲਬ ਜਿਹੜੀਆਂ ਸੁਪਰਵਾਈਜ਼ਰਾਂ ਸੀ ਉਹਨਾਂ ਦਾ ਹਜ਼ਾਰ ਰੁਪਈਆ ਵਧਾਤਾ, ਮਤਲਬ ਢਾਈ ਸੌ ਰੁਪਈਆ ਪ੍ਰਤੀ ਟੂਰ। ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਜਿੰਨਾ ਚਿਰ ਸਾਡੀਆਂ ਆਸ਼ਾ ਭੈਣਾਂ ਨੂੰ ਅਠਾਈ ਹਜ਼ਾਰ ਰੁਪਈਆ ਬੱਝਵਾਂ ਪੇ ਸਕੇਲ ਅਤੇ ਸੱਤ ਲੱਖ ਰੁਪਈਆ ਗ੍ਰੈਜੂਟੀ ਅਤੇ ਦਸ ਹਜ਼ਾਰ ਰੁਪਈਆ ਮਤਲਬ ਉਹਨੂੰ ਪੈਨਸ਼ਨ ਨਹੀਂ ਦਿੱਤਾ ਜਾਂਦਾ, ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਹਾਂ। ਇੰਨਾ ਜ਼ਰੂਰ ਹੈ ਵਿਚਾਰੀਆਂ ਦੇ ਚੁੱਲ੍ਹੇ ਬੰਦ ਹੋ ਗਏ ਸੀ, ਉਹ ਦੁਬਾਰਾ ਚਲੋ ਗੁਜ਼ਾਰਾ ਕਰਦੀਆਂ ਹੋ ਜਾਣਗੀਆਂ ਚਾਰ ਸਾਲ ਹੋਰ ਵਿਚਾਰੀਆਂ। ਅਤੇ ਅਸੀਂ ਧੰਨਵਾਦ ਕਰਦੇ ਹਾਂ ਆਪਦੇ ਯੂਨੀਅਨ ਦਾ, ਆਲ ਮਤਲਬ ਸਾਂਝਾ ਫਰੰਟ ਦਾ, ਜਿਨ੍ਹਾਂ ਨੇ ਇੰਨਾ ਮਤਲਬ ਸੰਘਰਸ਼ ਲੜਿਆ, ਲੜਾਈ ਲੜੀ, ਤਾਂ ਜੋ ਜਾ ਕੇ ਕਰਨ ਦਬਾਅ ਪਾਇਆ ਗਿਆ ਸਰਕਾਰ 'ਤੇ ਅਤੇ ਇੰਨੀ ਕੁ ਜਿਹੜੀ ਮੰਗ ਉਹਨਾਂ ਨੇ ਮੰਨੀ ਆ। ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਅਸੀਂ ਵੀ ਚਾਰ ਸਾਲ ਵਧਾ ਦੇ ਤਾਂ ਬਹੁਤ ਚੰਗੀ ਗੱਲ ਆ, ਪਰ ਇੰਨਾ ਕੁ ਵਿਚਾਰੀਆਂ ਦਾ ਗੁਜ਼ਾਰਾ ਜ਼ਰੂਰ ਹੋਣ ਲੱਗ ਜਾਊਗਾ, ਚਾਰ ਸਾਲ ਹੋਰ ਕਰ ਲੈਣਗੀਆਂ। ਜਿੰਨਾ ਚਿਰ ਸਰਕਾਰ ਮਤਲਬ ਸਾਡਾ ਸੱਤ ਹਜ਼ਾਰ ਰੁਪਈਆ ਗ੍ਰੈਜੂਟੀ ਨਹੀਂ ਦਿੰਦੀ, ਦਸ ਹਜ਼ਾਰ ਰੁਪਈਆ ਮਤਲਬ ਬੱਝਵਾਂ ਉਹ ਪੈਨਸ਼ਨ ਨਹੀਂ ਦਿੰਦੀ, ਅਸੀਂ ਇਸ ਅਸੀਂ ਲਵਾ ਕੇ ਖਹਿੜਾ ਛੱਡਾਂਗੇ, ਓਨਾ ਚਿਰ ਖਹਿੜਾ ਛੱਡਦੇ ਸਰਕਾਰ ਦਾ। ਸੋ ਧੰਨਵਾਦ ਸਾਰੇ ਸਾਥੀਆਂ ਦਾ, ਧੰਨਵਾਦ ਮੇਰੇ ਦੀਦੀ ਅਮਰਜੀਤ ਕੌਰ ਸਿੰਘ ਪ੍ਰਧਾਨ ਦਾ ਪੰਜਾਬ ਦਾ।
ਬਲਜੀਤ ਕੌਰ, ਜ਼ਿਲ੍ਹਾ ਚੇਅਰਮੈਨ, ਪਿੰਡ ਝੱਖੜਵਾਲਾ, ਡਿਸਟ੍ਰਿਕਟ ਫਰੀਦਕੋਟ। ਮੈਂ ਸਾਰੇ ਸਾਥੀਆਂ ਦਾ ਇਹ ਧੰਨਵਾਦ ਕਰਦੀ ਹਾਂ ਵੀ ਕਿ ਜੇ ਕਿ ਸਾਡੇ ਲੰਮੇ ਸਮੇਂ ਤੋਂ ਅਠਵੰਜਾ ਸਾਲ ਦੀ ਪਾਲਿਸੀ 'ਤੇ ਅਸੀਂ ਆਪਦੇ ਅਠਵੰਜਾ ਸਾਲ ਦੀ ਪਾਲਿਸੀ 'ਤੇ ਲੜ ਰਹੇ ਸੀਗੇ। ਬੀਬੀ ਰਾਣੋ ਖੇੜੀ ਗਿੱਲਾਂ ਅਤੇ ਦੀਦੀ ਅਮਰਜੀਤ ਕੌਰ ਰਣ ਸਿੰਘ ਵਾਲਾ, ਇਹਨਾਂ ਦੀ ਸਪੋਰਟ ਦੇ ਨਾਲ ਅਸੀਂ ਸਾਰੇ ਸਾਥੀਆਂ ਨੇ ਬਹੁਤ ਹੀ ਸੰਘਰਸ਼ ਕੀਤੇ। ਸੰਘਰਸ਼ ਕਰਨ ਦੇ ਬਾ ਬਾਅਦ ਹੀ ਸਾਨੂੰ ਇਹ ਜਿੱਤ ਪ੍ਰਾਪਤ ਹੋਈ ਹੈ। ਅਸੀਂ ਬਹੁਤ ਖੁਸ਼ ਹਾਂ ਅਤੇ ਸਾਡੀਆਂ ਕੁੜੀਆਂ ਵੀ ਬਹੁਤ ਖੁਸ਼ ਆ ਵੀ ਉਹਨਾਂ ਦੇ ਜਿਹੜੇ ਬੰਦ ਪਏ ਚੁੱਲ੍ਹੇ ਸੀ, ਉਹ ਅੱਜ ਚਾਲੂ ਹੋ ਗਏ ਆ ਅਤੇ ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਦਿੱਤੇ, ਉਹਨਾਂ ਨੇ ਜੁਆਇਨਿੰਗ ਹੋ ਗਈ ਆ। ਪਰ ਅਸੀਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਰ ਅਸੀਂ ਇੱਕ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਪੰਜ ਲੱਖ ਰੁਪਈਆ ਗ੍ਰੈਜੂਟੀ ਅਤੇ ਦਸ ਹਜ਼ਾਰ ਰੁਪਈਆ ਪੈਨਸ਼ਨ ਸਰਕਾਰ ਦੇਵੇ, ਜਿਹੜੇ ਜਦੋਂ ਕਿ ਬਾਹਠ ਸਾਲ 'ਤੇ ਕੁੜੀਆਂ ਨੂੰ ਰਿਟਾਇਰ ਕੀਤਾ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਵਾਲੇ ਤੇ ਮੈਂ ਪੰਦਰਾਂ ਸਾਲ ਤੋਂ ਸਰਵਿਸ ਕਰ ਰਹੀ ਹਾਂ। ਜਦੋਂ ਸਾਨੂੰ ਡਿਊਟੀ ਜੁਆਇਨ ਕੀਤੀ ਸੀ ਆਸ਼ਾ ਵਰਕਰ ਦੀ, ਉਦੋਂ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ ਸੀ ਜੀ ਉਮਰ ਦਾ। ਸਾਨੂੰ ਐਟ ਏ ਟਾਈਮ ਹੀ ਉਹਨਾਂ ਨੇ ਚਿ- ਕਿਹਾ ਵੀ ਤੁਹਾਨੂੰ ਜਿਹੜੀ ਉਮਰ ਆ ਤੁਹਾਡੀ ਅਠਵੰਜਾ ਸਾਲ ਆ। ਸਾਨੂੰ ਅਠਵੰਜਾ ਸਾਲ ਤੇ ਯਾਨੀ ਮਾਰਚ ਵਿੱਚ ਸਾਨੂੰ ਉਹਨਾਂ ਨੇ ਡਿਊਟੀ ਤੋਂ ਕ- ਕਹਿ ਤਾ ਵੀ ਤੁਸੀਂ ਡਿਊ ਕੰਮ ਨਹੀਂ ਕਰ ਸਕਦੀਆਂ। ਅਸੀਂ ਉਸੇ ਤਰ੍ਹਾਂ ਹੀ ਪਰ ਕੰਮ ਕਰੇ ਗਈਆਂ। ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਅੱਜ ਉਹਨਾਂ ਨੇ ਬਹਾਲ ਕਰਤਾ ਜੀ, ਅਠਵੰਜਾ ਸਾਲ ਦੀ ਬਾਹਠ ਸਾਲ ਉਮਰ ਕਰਤੀ ਹੈ। ਸਰਕਾਰ ਦਾ ਬਹੁਤ ਬਹੁਤ ਧੰਨਵਾਦ, thank you.